ਫਿਲਮੀ ਅਦਾਕਾਰਾ ਅਤੇ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਵਿਧਾਇਕ ਹਿਮਾਚਲ ਹਲਕਾ ਮੰਡੀ ਤੋਂ Kangana Ranaut ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵੱਧ ਗਈਆਂ ਨੇ। ਇੱਕ ਪਾਸੇ Kangana Ranaut ਵੱਲੋਂ ਹਮੇਸ਼ਾ ਹੀ ਸ਼ਬਦੀ ਹਮਲੇ ਕੀਤੇ ਜਾਂਦੇ ਨੇ, ਚਾਹੇ ਉਹ ਮਾਮਲਾ ਹੋਵੇ ਦੇਸ਼ ਦਾ, ਚਾਹੇ ਉਹ ਦੇਸ਼ ਦੇ ਸੰਵਿਧਾਨ ਦਾ, ਤੇ ਚਾਹੇ ਉਹ ਮਾਮਲਾ ਹੋਵੇ ਸਿੱਖ ਕੌਮ ਦਾ, ਤੇ ਚਾਹੇ ਉਹ ਮਾਮਲਾ ਹੋਵੇ ਨਸ਼ੇ ਦਾ। ਖਾਸ ਕਰਕੇ ਉਹਨਾਂ ਵੱਲੋਂ ਸ਼ਬਦੀ ਹਮਲੇ ਕੀਤੇ ਗਏ ਸੀ, ਤਿੱਖੀ ਕਟਾਸ਼ ਵਾਰ ਕੀਤੇ ਗਏ ਸੀ ਕਿਸਾਨੀ ਧਰਨੇ ਤੇ। 2020 ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਵੱਲੋਂ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ ਸੀ ਤੇ ਪੂਰੇ ਭਾਰਤ ਦੇ ਕਿਸਾਨਾਂ ਵੱਲੋਂ ਦਿੱਲੀ ਕੂਚ ਕੀਤਾ ਗਿਆ, ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਅਤੇ ਪ੍ਰੋਟੈਸਟ ਹੋਇਆ ਭਾਰਤੀ ਜਨਤਾ ਪਾਰਟੀ ਦੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਮਹਿਲਾਵਾਂ, ਬਜ਼ੁਰਗ ਮਾਵਾਂ ਜਿਹੜੀਆਂ ਉਸ ਧਰਨੇ ਦੇ ਵਿੱਚ ਗਈਆਂ ਅਤੇ ਉਹਨਾਂ ਦਾ ਕੋਝਾ ਮਜ਼ਾਕ ਉਡਾਇਆ ਗਿਆ Kangana Ranaut ਵੱਲੋਂ। ਤੇ Kangana Ranaut ਨੇ ਉਹਨਾਂ ਬੀਬੀਆਂ ਨੂੰ ਕਿਹਾ ਕਿ ਇਹ 100-100 ਰੁਪਏ ਦੀ ਦਿਹਾੜੀ ਤੇ ਇਹ ਧਰਨਾ ਕਰਦੀਆਂ ਨੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਰਦੀਆਂ ਨੇ। ਉਸ ਨੂੰ ਲੈ ਕੇ ਚੁਣੌਤੀ ਦਿੱਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਭਾਜਪਾ ਸੰਸਦ ਮੈਂਬਰ ਅਤੇ ਅਦਾਕਾਰਾ Kangana Ranaut ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਪੰਜਾਬ ਦੀ ਇੱਕ ਬਜ਼ੁਰਗ ਔਰਤ ਮਹਿੰਦਰ ਕੌਰ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੌਰਾਨ ਕੰਗਨਾ ਦੀਆਂ ਟਿੱਪਣੀਆਂ ਦੇ ਸਬੰਧ ਵਿੱਚ ਵੀਰਵਾਰ ਨੂੰ ਅਦਾਲਤ ਵਿੱਚ ਪੇਸ਼ ਹੋਈ। ਗਵਾਹ ਗੁਰਪ੍ਰੀਤ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਸਨ। ਅਦਾਲਤ ਵਿੱਚ ਦੋਹਾਂ ਦੇ ਬਿਆਨ ਦਰਜ ਕੀਤੇ ਗਏ ਅਤੇ Kangana Ranaut ਦੀ ਸੁਣਵਾਈ ਦੌਰਾਨ ਪੇਸ਼ ਨਹੀਂ ਹੋਈ, ਜਿਸ ਕਾਰਨ ਉਹਨਾਂ ਦੇ ਵਕੀਲ ਅਦਾਲਤ ਵਿੱਚ ਹਾਜ਼ਰੀ ਦੀ ਛੋਟ ਲਈ ਅਰਜ਼ੀ ਦਿੱਤੀ। ਮਾਮਲੇ ਦੀ ਅਗਲੀ ਸੁਣਵਾਈ 15 ਦਸੰਬਰ ਨੂੰ ਹੋਵੇਗੀ। ਅਦਾਲਤ ਤੋਂ ਬਾਹਰ ਆਉਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਮਹਿੰਦਰ ਕੌਰ ਨੇ ਕਿਹਾ ਕਿ ਉਹ ਕਿਸੇ ਵੀ ਹਾਲਤ ਵਿੱਚ ਕੰਗਨਾ ਨੂੰ ਮਾਫ ਨਹੀਂ ਕਰੇਗੀ। ਉਹਨਾਂ ਨੇ ਅੱਗੇ ਕਿਹਾ ਕਿ ਉਹ ਇਨਸਾਫ ਮਿਲਣ ਤੱਕ ਲੜਦੀ ਰਹੇਗੀ ਤਾਂ ਕਿ ਉਹ ਕਦੇ ਵੀ ਕਿਸੇ ਬਜ਼ੁਰਗ ਔਰਤ ਬਾਰੇ ਅਜਿਹੀ ਟਿੱਪਣੀ ਨਾ ਕਰੇ। ਮਹਿੰਦਰ ਕੌਰ ਆਪਣੇ ਪਤੀ ਅਤੇ ਆਪਣੇ ਵਕੀਲ ਦੇ ਨਾਲ ਵੀਲਚੇਅਰ ਤੇ ਅਦਾਲਤ ਪਹੁੰਚੀ। ਮਹਿੰਦਰ ਕੌਰ ਨੇ ਕਿਹਾ ਕਿ ਜਿੰਨੀ ਦੇਰ ਤੱਕ ਮੇਰੇ ਵਿੱਚ ਸਾਹ ਹੈ, ਮੈਂ ਲਗਾਤਾਰ Kangana Ranaut ਦੇ ਵਿਰੁੱਧ ਕੇਸ ਲੜਦੀ ਰਵਾਂਗੀ ਅਤੇ ਉਸ ਨੂੰ ਕਾਨੂੰਨੀ ਸਜ਼ਾ ਦਵਾਵਾਂਗੀ ਦੇਸ਼ ਦੇ ਸੰਵਿਧਾਨ ਦੇ ਅਨੁਸਾਰ, ਕਿਉਂਕਿ Kangana Ranaut ਨੇ ਜਿਹੜੀ ਟਿੱਪਣੀ ਕੀਤੀ ਹੈ ਉਹ ਨਿੰਦਣਯੋਗ ਹੈ, ਉਹ ਭੱਦੀ ਸ਼ਬਦਾਵਲੀ ਦਾ ਯੂਜ਼ ਕੀਤਾ ਗਿਆ ਹੈ। ਅਸੀਂ ਚੁਣੌਤੀ ਦਿਆਂਗੇ। ਹਾਲਾਂਕਿ Kangana Ranaut ਲਗਾਤਾਰ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। Kangana Ranaut ਆਪਣਾ ਜਿਹੜਾ ਕੈਰੀਅਰ ਦੀ ਸ਼ੁਰੂਆਤ ਜਿਹੜੀ Kangana Ranaut ਨੇ ਉਹ ਫਿਲਮੀ ਦੁਨੀਆ ਤੋਂ ਕੀਤੀ ਸੀ, ਬਾਅਦ ਵਿੱਚ ਸਿਆਸਤ ਦੇ ਵਿੱਚ ਆਈ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੋਹਲੇ ਗਾਏ। ਹਾਲਾਂਕਿ ਇਹ ਵੀ Kangana Ranaut ਵੱਲੋਂ ਬੜੀ ਵਾਰ ਕਿਹਾ ਗਿਆ ਹੈ ਕਿ ਦੇਸ਼ ਨੂੰ ਆਜ਼ਾਦੀ 2014 ਦੇ ਵਿੱਚ ਮਿਲੀ ਹੈ, ਜਦੋਂ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਸਨ। ਉਹਨਾਂ ਹਾਲਾਂਕਿ ਪ੍ਰੋਟੈਸਟ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਤਿੰਨ ਕਾਲੇ ਕਾਨੂੰਨ ਭਾਰਤ ਸਰਕਾਰ ਵਾਪਸ ਨਾ ਲੈਂਦੀ ਤਾਂ ਭਾਰਤ ਦਾ ਵੀ ਅਜਿਹਾ ਹਾਲ ਹੋਣਾ ਸੀ ਜਿਹੜਾ ਕਿ ਬੰਗਲਾਦੇਸ਼ ਤੇ ਹੋਇਆ। ਫਿਰ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਬਲਾਤਕਾਰ ਹੋਏ ਨੇ, ਕਤਲ ਹੋਏ ਨੇ ਇਹਨਾਂ ਧਰਨਿਆਂ ਦੇ ਵਿੱਚ ਦੇਸ਼ ਭਰ ਦੇ ਕਿਸਾਨਾਂ ਦੁਆਰਾ, ਕਿਉਂਕਿ ਜਦੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ Kangana Ranaut ਵੱਲੋਂ, Kangana Ranaut out of control ਹੋ ਜਾਂਦੀ ਹੈ, ਸ਼ਬਦਾਂ ਦੀ ਗਰਿਮਾ ਨੂੰ ਭੁੱਲ ਕੇ। ਇਸ ਕਰਕੇ ਹੁਣ ਝਟਕਾ ਦਿੱਤਾ ਹੈ Kangana Ranaut ਨੂੰ। Kangana Ranaut ਦੇ ਖਿਲਾਫ ਬੀਬੀ ਹਰਮਿੰਦਰ ਸਿੰਘ ਨੇ ਜੋ ਪਟੀਸ਼ਨ ਦਾਇਰ ਕੀਤੀ ਹੈ, ਉਹਨੇ ਕਿਹਾ ਮੈਂ ਉਦੋਂ ਤੱਕ ਇਹ ਕੇਸ ਲੜਦੀ ਰਵਾਂਗੀ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲੇਗਾ ਅਤੇ ਇਹ ਸਬਕ ਹੋਵੇਗਾ Kangana Ranaut ਵਾਸਤੇ ਕਿ ਕਦੇ ਵੀ ਬਜ਼ੁਰਗਾਂ ਦੇ ਨਾਲ ਟੀਕਾ ਟਿੱਪਣੀ ਨਹੀਂ ਕਰਨੀ। ਮਹਿੰਦਰ ਕੌਰ ਹਾਲਾਂਕਿ ਉਹ ਵੀਲ ਚੇਅਰ ਤੇ ਆਏ, ਉਹਨਾਂ ਦੇ ਪਤੀ, ਉਹਨਾਂ ਦਾ ਵਕੀਲ ਵੀ ਉਹਨਾਂ ਦੇ ਨਾਲ ਸੀ। ਉਹਨਾਂ ਨੇ ਕਿਹਾ ਕਿ Kangana Ranaut ਨੂੰ ਲੋੜੀਂਦੀ ਜਿਹੜੀ ਸਜ਼ਾ ਹੈ ਉਹ ਕਾਨੂੰਨ ਦੇਵੇਗਾ, ਕਿਉਂਕਿ ਇਹ ਮੈਂ ਵਾਪਸ ਲੈਣ ਵਾਲੀ ਨਹੀਂ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ Kangana Ranaut ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਮਾਫੀ ਮੰਗੀ ਸੀ। ਧੰਨਵਾਦ।